ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਸਭ ਦੇ ਮਿਹਰ ਭਰਿਆ ਸਿਰ ਤੇ ਹੱਥ ਰੱਖੇ ਤੇ ਸਭ ਦੇ ਅੰਗ ਸੰਗ ਸਹਾਈ ਹੋਵੇ। ਤੇ ਮੈਂ ਸੁਖਵਿੰਦਰ ਕੌਰ ਛਾਬੜਾ। ਕਮੈਂਟ ਕਰਕੇ ਦੱਸਿਆ ਕਰੋ ਜਿੱਥੋਂ ਕੋਈ ਗਲਤੀ ਹੈ। ਕਿਹੋ ਜਿਹੀਆਂ ਲੱਗਦੀਆਂ ਬੋਲੀਆਂ, ਗੀਤ, ਤਮਾਸ਼ੇ, ਭੈਣ ਭਰਾਵਾਂ ਦੀਆਂ ਬੋਲੀਆਂ। ਭੈਣ ਜਿਹੜਾ ਵੀਰ ਨਾ ਹੋਵੇ, ਬੜੀ ਭੁੱਖ ਹੁੰਦੀ ਹੈ ਭੈਣਾਂ ਨੂੰ। ਪਰ ਹੁਣ ਤਾਂ ਕਲਯੁੱਗ ਦੇ ਵਿੱਚ ਵੀਰ ਭੈਣਾਂ ਨੂੰ ਕੋਈ ਆ 100 ਚੋਂ ਵਿਰਲਾ ਜਿਹੜਾ ਭੈਣਾਂ ਦਾ ਪਿਆਰ ਕਰਦਾ। ਨਹੀਂ ਬਸ ਹੁਣ ਤਾਂ ਡੇਰੇ ਦੂਰ ਆ। ਸੁਣੋ। ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਇੱਕ ਵੀਰ ਦੇਈਂ ਵੇ ਰੱਬਾ। ਪੱਕੀ ਚੌਂਕੜੀ ਜਮਾਂ ਦੱਖ ਦੇਵੇ ਸਰਬਣ ਵੀਰ ਬਿਨਾਂ। ਪੱਕੀ ਚੌਂਕੜੀ ਨਾ ਦੱਖ ਦੇਵੇ ਸਰਬਣ ਵੀਰ ਬਿਨਾਂ। ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਡਦਾ ਚੱਲਾਂ ਦੇ ਵਿੱਚੋਂ ਆ। ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਡਦਾ ਚੱਲਾਂ ਦੇ ਵਿੱਚੋਂ ਥਿਆਇਆ। ਇੱਕ ਵੀਰ ਰੱਬ ਨੇ ਦਿੱਤਾ। ਕਾਲੀ ਡਾਂਗ ਮੇਰੇ ਵੀਰ ਦੀ, ਜਿੱਥੇ ਵੱਜਦੀ ਬੱਦਲ ਵਾਂਗੂੰ ਗੱਜਦੀ। ਕਾਲੀ ਡਾਂਗ ਮੇਰੇ ਵੀਰ ਦੀ, ਜਿੱਥੇ ਵੱਜਦੀ ਬੱਦਲ ਵਾਂਗੂੰ ਗੱਜਦੀ। ਕਾਲੀ ਡਾਂਗ ਮੇਰੇ ਵੀਰ ਦੀ। ਓ ਵੀਰ ਮੇਰਾ ਕੁੜੀਓ, ਕੰਨੀਂ ਨੱਥੀ ਸਰਬਤੀ ਅੱਖੀਆਂ। ਹੋ ਵੀਰ ਮੇਰਾ ਕੁੜੀਓ, ਕੰਨੀਂ ਸਰਬਤੀ ਅੱਖੀਆਂ। ਹੋ ਵੀਰ ਕੁੜੀਓ। ਤਾਵੇ ਨੀ ਆਪਦੇ ਵੀਰ ਬਿਨਾਂ, ਕੋਈ ਨਾ ਸੰਧਾਰਾ ਲਿਆਵੇ ਨੀ ਆਪਦੇ ਵੀਰ ਬਿਨਾਂ, ਕੋਈ ਨਾ ਸੰਧਾਰਾ ਲਿਆਵੇ ਨੀ ਆਪਦੇ ਵੀਰ ਬਿਨਾਂ। ਤਾਵੇ ਨੀ ਆਪਦੇ ਵੀਰ ਬਿਨਾਂ, ਕੋਈ ਨਾ ਪ੍ਰਾਹੁਣਾ ਆਵੇ ਨੀ ਆਪਦੇ ਵੀਰ ਬਿਨਾਂ, ਕੋਈ ਨਾ ਪ੍ਰਾਹੁਣਾ ਨੀ ਆਪਦੇ ਵੀਰ ਬਿਨਾਂ।